ਬਿਮਾਰ ਹੋ ਕੇ ਬਹਿ ਗਈ, ਤੂੰ ਦਵਾਈ ਲਿਆਉਂਦੀ ਤੇ ਖਾਂਦੀ, ਤੇ ਮੈਂ ਕੰਮ ਕਿੱਦਾਂ ਕਰਨਾ ਵਾ? ਹੁਣ ਮੈਨੂੰ ਕਰਨਾ ਹੀ ਪੈਣਾ ਵਾ। ਚੱਲ ਮੈਂ ਕਰਨੀ ਆ ਔਖੀ ਸੌਖੀ।
ਤੈਨੂੰ ਤੇ ਨਾ ਸੂਤਰ ਮੈਂ ਕਰੂੰ ਚੱਜ ਨਾਲ ਹੀ। ਕਿੱਡੀ ਭੂਏ ਚੜੀ ਆ ਨਾ, ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ, ਵਿਹਲੀ ਬਸ ਖਾਣ ਨੂੰ ਆ। ਸਵੇਰੇ ਵੀ ਦੇ ਦੋ, ਸ਼ਾਮਾਂ ਨੂੰ ਵੀ ਦੇ ਦੋ, ਦੁਪਹਿਰੇ ਵੀ, ਤਿੰਨ ਤਿੰਨ ਟਾਈਮ ਤੇ ਰੋਟੀ ਖਾਣੀ ਆ। ਕੌਣ ਇਹਨਾਂ ਦੀਆਂ ਲਾਵੇ ਬਾਰ-ਬਾਰ? ਮੈਂ ਤੇ ਅੱਜ ਮੰਜੇ ਤੋਂ ਨਹੀਂ ਹਿੱਲਣਾ। ਕਰਨਾ ਕਰ, ਨਹੀਂ ਕਰਨਾ ਤੇ ਨਾ ਕਰ।
ਤੇ ਚੱਲ ਕਾਹਤੋਂ ਗਏ ਹੋ?
ਕਹਿੰਦੇ ਆਪਾਂ ਨੀ ਤੁਹਾਡੇ ਘਰ ਆਉਣਾ। ਸੰਦੀਪ, ਇੰਨੇ ਮਾੜੇ ਆ ਯਾਰ ਅਸੀਂ।
ਚੱਲ ਤੁਸੀਂ ਏਦਾਂ ਨਾ ਚਲੋ ਘਰ ਆ ਜਾਓ।
ਕੋਈ ਵੀ ਤੁਹਾਡੇ ਘਰ ਆਉਂਦਾ ਯਾਰ।
ਏਦਾਂ ਨਾ ਮਨ ਭਰੋ, ਕੋਈ ਗੱਲ ਨਹੀਂ। ਇੱਕ ਸਿੰਮੀ ਪਤਾ ਨਹੀਂ ਬਾਹਰ ਕੀ ਕਰਨ ਡਈ ਆ। ਸਿੰਮੀ!
ਆ ਜਾਓ ਦੀਦੀ।
ਸਿੰਮੀ, ਤੂੰ ਝਾੜੂ ਨਾ ਲਾਇਆ ਕਰ, ਕੋਈ ਗੱਲ ਨਹੀਂ।
ਕੋਈ ਨਹੀਂ ਦੀਦੀ, ਮੈਂ ਵੀ ਵਿਹਲੀ ਬੈਠੀ ਨੇ ਕੀ ਕਰਨਾ ਵਾ, ਮੈਂ ਕਿਹਾ ਚੱਲ ਝਾੜੂ ਲਾ ਦਿੰਦੀ ਨਾਲ।
ਕੋਈ ਗੱਲ ਨਹੀਂ, ਕੰਮ ਤੇ ਮੈਂ ਆਪੇ ਕਰ ਹੀ ਲੈਣਾ ਵਾ। ਤੂੰ ਇੰਨੀ ਟੈਨਸ਼ਨ ਨਾ ਲਿਆ ਕਰ। ਨਾਲੇ ਨਾ ਗਰਮੀ ਬੜੀ ਆ, ਐਵੇਂ ਕੁਝ ਹੋ ਗਿਆ ਤੇ ਮੈਂ ਪੈਸੇ ਕਿੱਥੋਂ ਲਾਉਣੇ ਆ?
ਕੋਈ ਨਹੀਂ ਦੀਦੀ, ਮੈਂ ਵੀ ਵਿਹਲੀ ਬੈਠੀ ਬੈਠੀ, ਤੁਹਾਨੂੰ ਵੀ ਪਤਾ ਵਾ ਕਿ ਮੈਨੂੰ ਕੰਮ ਕਰਨ ਦੀ ਆਦਤ ਆ।
ਸਿੰਮੀ, ਉਹ ਤੇ ਗੱਲ ਹੈਗੀ ਆ, ਸੱਸ ਮੇਰੀ ਨੇ ਕਿਤੇ ਤੈਨੂੰ ਵੇਖਿਆ ਹੋਣਾ ਕੰਮ ਕਰਦੀ ਨੂੰ, ਤੇ ਕੱਲ ਮੈਨੂੰ ਨਾ ਬੜੀਆਂ ਗੱਲਾਂ ਕਰਕੇ ਗਈ। ਉਹ ਕਹਿੰਦੀ ਸੀ ਕਿ ਤੂੰ ਪ੍ਰਾਹੁਣੀ ਜੇ ਆ ਹੀ ਗਈ ਆ ਤੇ ਤੂੰ ਲਾਹ ਲੈਣ ਡਈ ਉਹਦੇ ਕੋਲੋਂ, ਤੇ ਕੋਈ ਗੱਲ ਨਹੀਂ, ਤੂੰ ਕੰਮ ਛੱਡ ਦੇ, ਮੈਂ ਆਪੇ ਹੌਲੀ ਹੌਲੀ ਕਰ ਲੂੰਗੀ ਕੰਮ।
ਕੱਲ ਦੀਦੀ ਮੈਨੂੰ ਵੀ ਮਿਲੇ ਸੀ ਤੇ ਕਹਿ ਡੇ ਸੀ ਘਰ ਆਇਓ, ਤੇ ਪਰ ਮੇਰਾ ਨਹੀਂ ਦੀਦੀ ਜੀ ਕਰਦਾ ਜਾਣ ਨੂੰ। ਕੱਲ ਮੈਨੂੰ ਵੀ ਗੱਲਾਂ ਕਰੇਗੀ।
ਸਿੰਮੀ, ਨਹੀਂ ਕਰਦੀ ਤੈਨੂੰ ਗੱਲਾਂ, ਤੇ ਜੇ ਤੂੰ ਨਾ ਨਾ ਗਈ ਤੇ ਉਹਨੇ ਮੈਨੂੰ ਗੱਲਾਂ ਕਰਨੀਆਂ ਵਾ। ਉਹਨੇ ਕਹਿਣਾ ਵਾ ਸੰਦੀਪ ਨੇ ਨਹੀਂ ਭੇਜਿਆ ਹੋਣਾ ਜਾਣ ਕੇ, ਤੇ ਚੱਲ ਕੋਈ ਗੱਲ ਨਹੀਂ, ਇਹਨੂੰ ਕੰਮ ਛੱਡ ਤੇ ਜਾ ਘੜੀ ਕੁ ਹੋ ਆ ਉੱਧਰ।
ਚੱਲ ਕੋਈ ਨਹੀਂ ਦੀਦੀ, ਫਿਰ ਮੈਂ ਹੋ ਵੰਨੀ ਆ।
ਨਾਲੇ ਨਾ ਉੱਥੇ ਘੜੀ ਆਰਾਮ ਕਰ ਲਈ, ਨਾਲੇ ਗੱਲਾਂ ਬਾਤਾਂ ਕਰ ਲਈ। ਸਿੰਮੀ, ਮੇਰੀ ਗੱਲ ਸੁਣ, ਉਹਨਾਂ ਘਰ ਨਾ ਏਸੀ ਲੱਗਾ ਈ ਓ।
ਅੱਛਾ।
ਆਹੋ, ਤੇ ਨਾਲੇ ਨਾ ਦੋ ਘੜੀ ਆਰਾਮ ਕਰ ਲਈ।
ਚੱਲ ਠੀਕ ਆ ਦੀਦੀ, ਮੈਂ ਘੜੀ ਦੁਪਹਿਰ ਕੱਢ ਕੇ ਆਉਂਗੀ।
ਤੇ ਕੋਈ ਵੀ ਗੱਲ ਪੁੱਛੂਗੀ ਨਾ ਮੇਰੀ ਸੱਸ, ਤੇ ਉਹਨਾਂ ਕੇ ਜਵਾਬ ਦੇਈਂ, ਠੀਕ ਆ?
ਹਾਂਜੀ। ਚੱਲ ਕੋਈ ਨਹੀਂ ਦੀਦੀ, ਮੈਂ ਨਾ ਘੜੀ ਉੱਥੇ ਬਹਿ ਕੇ ਆਵਾਂਗੀ, ਸ਼ਾਮਾਂ ਨੂੰ ਆ ਜਾਵਾਂਗੀ।
ਗੱਲਾਂ ਬਾਤਾਂ ਦੇ ਵਿੱਚ ਵਿੱਚ ਨਾ ਨਾਲੇ ਆਰਾਮ ਹੋ ਜਾਊਗਾ ਤੇਰਾ।
ਠੀਕ ਹੈ ਦੀਦੀ।
ਚੱਲ ਜਾ, ਚੱਲ ਜਾ।
ਠੀਕ ਹੈ, ਮੈਂ ਹੋ ਵੰਨੀ।
ਏਸੀ ਦਾ ਨਾਂ ਲਿਆ ਤੇ ਕਿੰਨੀ ਖੁਸ਼ ਹੋਈ ਵਿਚਾਰੀ। ਚੱਲ ਉੱਥੇ ਵੀ ਕਿਹੜਾ ਏਸੀ ਥੱਲੇ ਬਹਿੰਦੀ ਸੀ, ਇੱਥੇ ਵੀ ਇੰਨੀ ਗਰਮੀ ਆ। ਚੱਲ ਘੜੀ ਆਰਾਮ ਕਰ ਆਊਗੀ, ਨਾਲੇ ਗੱਲਾਂ ਬਾਤਾਂ ਮਾਰ ਆਊਗੀ।
ਪਿੰਦਰ, ਪਿੰਦਰ, ਚਾਹ ਪੀ ਕੇ ਫੇਰ ਲੰਮੀ ਪੈ ਗਈ ਆ ਤੂੰ, ਕੀ ਗੱਲ ਵਾ?
ਮੰਮੀ, ਮੇਰਾ ਸਰੀਰ ਨਹੀਂ ਥੋੜਾ ਜਿਹਾ ਠੀਕ ਹੈਗਾ।
ਕੀ ਗੱਲ ਹੋਈ ਆ?
ਮੈਨੂੰ ਨਾ ਬੁਖਾਰ ਲੱਗਣ ਡਿਆ ਵਾ ਥੋੜਾ ਥੋੜਾ।
ਤੇ ਕੰਮ ਕਿਹਨੇ ਕਰਨਾ ਵਾ?
ਕੰਮ ਦੱਸ ਮੰਮੀ, ਤੁਸੀਂ ਥੋੜਾ ਬਹੁਤਾ ਕਰ ਦੋ ਹਾਂ।
ਮੇਰੇ ਕੋ ਕਿਹੜਾ ਹੁੰਦਾ, ਤੈਨੂੰ ਪਤਾ ਹੀ ਕੰਮ ਝੱਟ ਤੇ ਮੈਨੂੰ ਬੀਪੀ ਵੱਧ ਜਾਂਦਾ ਮੇਰਾ।
ਤੇ ਵੱਧ ਜਾਂਦਾ ਤਾਂ ਮੈਂ ਦੱਸੋ ਕੀ ਕਰਾਂ, ਮੈਂ ਤੇ ਆਪ ਮਰਨ
ਦਵਾਈ ਦਵਾਈ ਖਾ ਤੇ ਉੱਠ ਸਹਿ ਨਾ।
ਕੋਈ ਨਹੀਂ, ਕਰ ਲਾਂ ਕੰਮ, ਮੇਰੇ ਕੋ ਨਹੀਂ ਹੋਣ ਡਿਆ। ਕਰਨਾ ਵਾ ਤੇ ਜਾ ਕੇ ਕਰ ਦੋ, ਨਹੀਂ ਕਰਨਾ ਤੇ ਰਹਿਣ ਦੋ ਪਿਆ।
ਨਹੀਂ, ਬਿਮਾਰ ਹੋ ਕੇ ਬਹਿ ਗਈ, ਤੂੰ ਦਵਾਈ ਲਿਆਉਂਦੀ ਤੇ ਖਾਂਦੀ, ਤੇ ਮੈਂ ਕੰਮ ਕਿੱਦਾਂ ਕਰਨਾ ਵਾ? ਹੁਣ ਮੈਨੂੰ ਕਰਨਾ ਹੀ ਪੈਣਾ ਵਾ। ਚੱਲ ਮੈਂ ਕਰਨੀ ਆ ਔਖੀ ਸੌਖੀ।
ਚਲ ਕੀ ਆ ਲੱਗਦਾ ਇਹਨੇ ਨਾ ਐਦਾਂ ਹੀ ਸੂਤਰ ਹੋਣਾ ਵਾ। ਕੰਮ ਨੂੰ ਤੇ ਹੱਥ ਲਾ ਕੇ ਨਹੀਂ ਰਾਜੀ ਹੈਗੀ ਵੀ ਚਾਹੇ ਮੈਂ ਕੋਈ ਕੰਮ ਕਰਨਾ ਵਾ, ਚਾਹੇ ਨਹੀਂ ਕਰਨਾ। ਰੁਪਿੰਦਰ ਨੂੰ ਹੀ ਅਹਿਸਾਨ ਕੀਤਾ ਵਾ ਵੀ ਇਹੋ ਹੀ ਕੰਮ ਕਰੇ। ਤੈਨੂੰ ਤੇ ਨਾ ਸੂਤਰ ਮੈਂ ਕਰੂੰ ਚੱਜ ਨਾਲ ਹੀ। ਕਿੱਡੀ ਭੂਏ ਚੜੀ ਆ ਨਾ, ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ, ਵਿਹਲੀ ਬਸ ਖਾਣ ਨੂੰ ਆ। ਸਵੇਰੇ ਵੀ ਦੇ ਦੋ, ਸ਼ਾਮਾਂ ਨੂੰ ਵੀ ਦੇ ਦੋ, ਦੁਪਹਿਰੇ ਵੀ, ਤਿੰਨ ਤਿੰਨ ਟਾਈਮ ਤੇ ਰੋਟੀ ਖਾਣੀ ਆ। ਕੌਣ ਇਹਨਾਂ ਦੀਆਂ ਲਾਵੇ ਬਾਰ-ਬਾਰ? ਮੈਂ ਤੇ ਅੱਜ ਮੰਜੇ ਤੋਂ ਨਹੀਂ ਹਿੱਲਣਾ। ਕਰਨਾ ਕਰ, ਨਹੀਂ ਕਰਨਾ ਤਾਂ ਨਾ ਕਰ। ਆਹ।
ਮਾਸੀ ਜੀ ਇੱਥੇ ਹੀ ਬੈਠੇ ਲੱਗਦੇ ਬਾਹਰ ਹੀ। ਮਾਸੀ ਜੀ, ਲੰਮੇ ਪਏ ਜੇ?
ਆਹੋ ਪੁੱਤ, ਆ ਜਾ।
ਹੋਰ ਬਾਹਰ ਹੀ ਬੈਠੇ ਤੇ ਇੰਨੀ ਗਰਮੀ 'ਚ?
ਬਾਹਰ ਵਾਹਵਾ ਠੰਡੀ ਠੰਡੀ ਹਵਾ ਆਉਣ ਡਈ ਸੀ। ਤੇ ਉਹ ਏਸੀ ਥੱਲੇ ਪਾਉਂ ਤੇ ਮੇਰੀ ਲੱਤਾਂ ਨੂੰ ਬੜੀ ਪੀੜ ਹੁੰਦੀ ਆ।
ਵਧੀਆ ਸਗੋਂ ਮਾਸੀ ਜੀ, ਉਮਰ ਵੀ ਤੁਹਾਡੀ ਹੋ ਗਈ ਹੈ ਨਾ ਤੇ ਸਰੀਰ ਇਹੋ ਜਿਹੇ ਅੱਜ ਕੱਲ।
ਲੱਤਾਂ ਨੂੰ ਪੀੜ ਝੱਟ ਹੀ ਹੋਣ ਡੈ ਹੁੰਦੀ ਆ, ਮਾਸਾ ਘੁੱਟ ਦੇ ਹਾਂ ਮੇਰਾ ਪੁੱਤ।
ਕੋਈ ਨਹੀਂ ਮਾਸੀ ਜੀ, ਮੈਂ ਘੁੱਟ ਦਿੰਦੀ।
ਬੜੀਆਂ ਹੀ ਪੀੜ ਹੋਣ ਡਈਆਂ ਤੇ ਕੰਮ ਵੀ ਸਾਰਾ ਅੰਤਰਾ ਪਿਆ ਸਾਡਾ।
ਚਲ ਕੋਈ ਨਹੀਂ ਮਾਸੀ ਜੀ, ਮੈਂ ਕਰ ਦਿੰਦੀ। ਮਾਸੀ ਜੀ, ਤੁਸੀਂ ਕਹਿਣ ਡੇ ਸਾਰਾ ਕੰਮ ਪਿਆ ਘਰ ਦਾ ਕਰਨ ਵਾਲਾ, ਪਿੰਦਰ ਦੀਦੀ ਕਿੱਥੇ ਆ?
ਉਹ ਪੁੱਤ ਠੀਕ ਨਹੀਂ ਆ, ਬੁਖਾਰ ਚੜਿਆ ਵਾ, ਉਹ ਤੇ ਸਵੇਰ ਦੀ ਲੰਮੀ ਪਈ ਆ। ਚਾਹ ਪੀ ਕੇ ਉਦੋਂ ਦੀ ਲੰਮੀ ਪੈ ਗਈ, ਠੀਕ ਨਹੀਂ ਤੇ ਮੈਂ ਪੁੱਛਿਆ ਜਾ ਕੇ ਤਾਂ ਆਂਦੀ ਮੈਨੂੰ ਬੁਖਾਰ ਚੜਿਆ, ਉੱਠਿਆ ਨਹੀਂ ਜਾਣ ਡਿਆ।
ਦਵਾਈ ਲੈ ਆਉਣੀ ਤੁਸੀਂ ਜਾ ਕੇ।
ਲਿਆਂਦੀ ਆ ਦਵਾਈ ਤੇ ਹੁਣ ਫਰਕ ਪਊਗਾ ਫੇਰ ਹੀ ਆ। ਤੇ ਮੇਰਾ ਪੁੱਤ ਪਤਾ ਕੀ ਕਰ, ਘੁੱਟ ਕੇ ਨਾ ਲੱਤਾਂ ਤੇ ਥੋੜੇ ਕੁ ਪੋਚੇ ਲਾ ਦੇ, ਮੇਰੇ ਕੋਲ ਤੇ ਲੱਗਣ ਨਹੀਂ ਡੇ ਪੋਚੇ ਲਾਉਣ ਵਾਲੇ ਸਾਡੇ।
ਚਲੋ ਕੋਈ ਨਹੀਂ ਮਾਸੀ ਜੀ, ਮੈਂ ਲਾ ਦਿੰਦੀ ਲੱਤਾਂ।
ਆਹੋ, ਚੱਲ ਘੁੱਟ ਕੇ ਨਾ ਥੋੜੀਆਂ ਤੇ ਮੇਰਾ ਪੁੱਤ ਲਾ ਦੇ, ਮੇਰੇ ਕੋਲ ਤੇ ਲੱਗਣੇ ਨਹੀਂ ਆ।
ਚਲੋ ਠੀਕ ਆ, ਮੈਂ ਲਾ
ਚੱਲ ਲਾ ਦੇ ਮੇਰਾ ਪੁੱਤ। ਆਹ ਤੇ ਵਧੀਆ ਹੋ ਗਿਆ ਵਾ, ਮੁਫਤ ਦੀ ਮੈਨੂੰ ਨੌਕਰਾਣੀ ਮਿਲ ਗਈ ਆ। ਮਜ਼ੇ ਨਾਲ ਕੋਈ ਕੰਮ ਕਰਾਉਣੀ ਆ। ਮੈਨੂੰ ਕੀ ਹੋਇਆ ਵਾ? ਕੁਛ ਵੀ ਨਹੀਂ, ਚੰਗੀ ਭਲੀ ਆ ਮੈਂ ਤੇ। ਮੈਂ ਤੇ ਜਾਣ ਕੇ ਡਈ ਕਰਨ। ਚੱਲ ਕੰਮ ਤੇ ਲੈਣੀ ਆ ਤੇ ਕੋ ਸਾਰਾ ਮਜ਼ੇ ਨਾਲ।
ਮੈਂ ਤੇ ਚੰਗੀ ਆਈ ਆਂ ਇੱਥੇ, ਹੁਣ ਤੇ ਫਸ ਹੀ ਗਈ ਆਂ। ਜਾ ਕੇ ਨਾ ਮੈਂ ਦੀਦੀ ਨੂੰ ਕਹਿ ਦੇਣਾ, ਅੱਜ ਤੇ ਮੈਂ ਆ ਗਈ ਆਂ, ਅੱਗੇ ਤੋਂ ਨਹੀਂ ਮੈਂ ਆਉਂਦੀ ਇੱਥੇ। ਸਾਰਾ ਕੰਮ ਮੇਰੇ ਕੋਲ ਕਰਾਇਆ ਇਹਨਾਂ ਨੇ। ਚੰਗੀ ਆ ਹਵਾ ਲੈਣ ਆਈ ਏਸੀ ਦੀ ਮੈਂ ਇੱਥੇ। ਚੰਗੀ ਏਸੀ ਥੱਲੇ ਗਈ ਸੀ, ਮਾਸੀ ਨੇ ਤਾਂ ਕੰਮ ਕਰਾ ਕਰਾ ਮਾਰ ਸੁੱਟਿਆ ਮੈਨੂੰ।
ਸਿੰਮੀ।
ਹਾਂਜੀ ਦੀਦੀ।
ਤੂੰ ਆ ਵੀ ਗਈ ਆ ਤੇ ਨਾਲੇ ਤੈਨੂੰ ਇੰਨਾ ਪਸੀਨਾ ਆਇਆ ਵਾ, ਏਸੀ ਥੱਲੇ ਵੀ ਕੀ ਕਰਦੀ ਆਈ ਆ?
ਦੀਦੀ, ਏਸੀ ਥੱਲੇ ਤੇ ਮਾਸੀ ਨੇ ਪਹੁੰਚਣ ਹੀ ਨਹੀਂ ਦਿੱਤਾ ਮੈਨੂੰ।
ਪਹੁੰਚਣ ਨਹੀਂ ਦਿੱਤਾ?
ਹੋਰ, ਕਹਿੰਦੀ ਆਪਾਂ ਤੇ ਏਸੀ ਲਾਉਂਦੇ ਹੀ ਨਹੀਂ ਆ, ਬਾਹਰ ਹੀ ਬਹਿੰਦੇ ਆ, ਮੇਰੀਆਂ ਲੱਤਾਂ ਪੀੜ ਹੁੰਦੀਆਂ ਵਾ। ਉਹਨੇ ਮੇਰੇ ਕੋਲ ਸਾਰਾ ਘਰ ਦਾ ਕੰਮ ਕਰਾਇਆ, ਭਾਂਡੇ ਮਜਾਏ, ਪੋਚੇ ਲਵਾਏ, ਲੱਤਾਂ ਘਟਵਾਈਆਂ, ਸਾਰੇ ਕੰਮ ਕਰਵਾਏ ਮੇਰੇ ਕੋਲ।
ਤੇ ਰੁਪਿੰਦਰ ਕਿੱਥੇ ਗਈ ਸੀ?
ਉਹ ਆਖਣ ਡਏ ਠੀਕ ਨਹੀਂ, ਅੰਦਰ ਸੁੱਤੇ ਸੀ।
ਜੇ ਰੁਪਿੰਦਰ ਠੀਕ ਨਹੀਂ ਸੀ ਤੇ ਮੈਨੂੰ ਤੇ ਬੜਾ ਕਹਿੰਦੇ ਸੀ ਕਿ ਪ੍ਰਾਹੁਣੇ ਆਏ ਤਾਂ ਲਾਹ ਲਿਆ ਵਾ, ਤੇ ਹੁਣ ਤੇਰੇ ਕੋਲ ਕਿਉਂ ਕੰਮ ਕਰਾਇਆ?
ਦੀਦੀ, ਅੱਜ ਤੋਂ ਬਾਅਦ ਨਹੀਂ ਮੈਂ ਉੱਧਰ ਜਾਣਾ ਕਰਨਾ, ਆਪਾਂ ਏਸੀ ਤੋਂ ਬਗੈਰ ਹੀ ਠੀਕ ਆ, ਮੈਂ ਇੱਥੇ ਰਹਿ ਲੂੰ ਪੱਖੇ ਥੱਲੇ, ਮੈਂ ਨਹੀਂ ਉੱਥੇ ਜਾਣਾ, ਮੇਰੇ ਕੋਲ ਸਾਰਾ ਹੀ ਕੰਮ ਕਰਵਾਇਆ।
ਮੈਂ ਤਾਂ ਸੋਚਿਆ ਸੀ ਕਿ ਚੱਲ ਸੱਦਣ ਡੇ ਆ, ਚੱਲ ਘੜੀ ਗੱਲਾਂ ਬਾਤਾਂ ਮਾਰ ਆਏਂਗੀ, ਨਾਲੇ ਆਰਾਮ ਕਰ ਲੇਂਗੀ, ਇੱਥੇ ਇੰਨੀ ਗਰਮੀ ਆ। ਮੈਨੂੰ ਕੀ ਪਤਾ ਸੀ, ਜੇ ਮੈਨੂੰ ਆਹ ਗੱਲ ਦਾ ਪਤਾ ਹੁੰਦਾ ਨਾ ਤੇ ਮੈਂ ਤੈਨੂੰ ਉਧਰ ਕਦੀ ਵੀ ਨਹੀਂ ਜਾਣ ਦੇਣਾ ਸੀ। ਨਾਲੇ ਮੈਂ ਤੈਨੂੰ ਇੱਥੇ ਨਹੀਂ ਕੰਮ ਕਰਨ ਦੇਣ ਡਈ ਤੇ ਉੱਥੇ ਕਰਨ ਦੇਣਾ ਸੀ? ਨਾਲੇ ਤੂੰ ਨੌਕਰਾਣੀ ਆਈ ਆ। ਕੋਈ ਗੱਲ ਨਹੀਂ, ਇੱਥੇ ਅਰਾਮ ਕਰਿਆ ਕਰ ਤੂੰ, ਕੋਈ ਕੰਮ ਕਰਨ ਦੀ ਲੋੜ ਨਹੀਂ ਹੈਗੀ। ਸਿੰਮੀ, ਤੂੰ ਘੜੀ ਲੰਮੇ ਪੈ ਲਾ ਤੇ ਮੈਂ ਨਿੰਬੂ ਪਾਣੀ ਬਣਾ ਕੇ ਲਿਆਉਣੀ ਆ, ਇੰਨੀ ਗਰਮੀ ਚੋਂ ਆਈ ਆ।
ਚੱਲ ਕੋਈ ਨਹੀਂ ਦੀਦੀ, ਰਹਿਣ ਦੋ, ਤੁਸੀਂ ਵੀ ਪੈ ਜਾਓ ਲੰਮੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਾਲੇ ਮੈਂ ਪੀ ਲੈਣੀ ਘੁੱਟ, ਗਰਮੀ ਕਿੰਨੀ ਆ।
ਰਹਿਣ ਦੋ ਗਾਂਹ, ਗਰਮੀ ਬੜੀ, ਪੈ ਜਾਓ ਤੁਸੀਂ ਵੀ ਘੜੀ ਪੱਖੇ ਥੱਲੇ ਲੰਮੇ।
ਚੱਲ ਤੂੰ ਪੈ ਲੰਮੇ, ਆਉਣੀ ਆ ਮੈਂ।
ਚੰਗਾ।
ਦਲਜੀਤ, ਕਿੱਧਰੋਂ ਆਉਣ ਡਿਆ ਵਾ?
ਮੈਂ ਇੱਥੇ ਗਿਆ ਚਾਚੇ ਘਰ।
ਅੱਛਾ ਅੱਛਾ।
ਕਿੱਧਰ ਚੱਲਿਆ ਵਾਂ?
ਉਹ ਕੋਹ ਨਹੀਂ ਯਾਰ, ਪ੍ਰਾਹੁਣੇ ਲੱਗੇ ਆ ਹੁਣ ਭੂਆ ਫੁੱਫੜ। ਤੇ ਉਹ ਰੁਪਿੰਦਰ ਕਹਿਣ ਡਈ ਸਮਾਨ ਜਿਹਾ ਲਿਆ ਦੇ, ਤੇ ਉਹ ਲੈਣ ਚੱਲਿਆ ਈ।
ਅੱਛਾ। ਯਾਰ, ਸਾਨੂੰ ਤੇ ਫੋਨ ਕੀਤਾ ਨਹੀਂ ਉਹਨਾਂ ਨੇ।
ਉਹ ਚੱਲ ਕੋਈ ਗੱਲ ਨਹੀਂ, ਜੇ ਸਾਨੂੰ ਫੋਨ ਕਰਤਾ ਤੇ ਇੱਧਰੋਂ ਹੋ ਕੇ ਤੁਹਾਡੇ ਵੱਲ ਚੱਲ ਜਾਣਗੇ।
ਚੱਲ ਕੋਈ ਗੱਲ ਨਹੀਂ ਲਵਲੀ, ਤੂੰ ਲੈ ਆ ਸਮਾਨ।
ਆਹੋ।
ਤੇ ਮੈਂ ਵੀ ਸੰਦੀਪ ਨੂੰ ਕਹਿਣਾ ਵਾ, ਤਿਆਰੀ ਕਰ ਲੈ ਕੋਈ।
ਚੱਲ ਮੈਂ ਤੁਹਾਡੇ ਵਾਸਤੇ ਵੀ ਲੈ ਆਉਣਾ ਵਾ, ਤੈਨੂੰ ਫੜਾ ਦਿੰਨਾ ਵਾ।
ਉਹ ਨਹੀਂ ਨਹੀਂ ਲਵਲੀ, ਤੂੰ ਆਪਣਾ ਲੈ ਆ, ਮੈਂ ਲੈ ਆਊਂਗਾ ਜਾ ਕੇ।
ਉਹ ਚੱਲ ਲੈ ਆਉਣਾ ਵਾ ਮੈਂ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਇੱਕੋ ਹੀ ਗੱਲ ਵਾ।
ਚੱਲ ਵੇਖ ਲੈ ਭਰਾ।
ਇਹ ਤੇ ਵਿਚਾਰਾ ਚੰਗਾ ਵਾ, ਇਹ ਤੇ ਕਹਿਣ ਡਿਆ ਮੈਂ ਸਮਾਨ ਲੈ ਆਊਂਗਾ, ਪਰ ਜੇ ਕਿਤੇ ਰੁਪਿੰਦਰ ਨੂੰ ਪਤਾ ਲੱਗ ਗਿਆ ਨਾ, ਉਹਨੇ ਤਾਂ ਉਹ ਹਾਲ ਕਰਨਾ ਵਾ ਜਿਹੜਾ ਨਾ ਕਰਨ ਵਾਲਾ ਹੋਵੇ।
ਰਮਨ, ਮੇਰੀ ਗੱਲ ਸੁਣ ਲਾ, ਚੱਲੇ ਤੇ ਅਸੀਂ ਹੈਗੇ ਆ ਉੱਥੇ, ਅਸੀਂ ਉਹਨਾਂ ਨਿੱਕਿਆਂ ਦੇ ਘਰੋਂ ਹੋ ਕੇ ਆਣਾ, ਵੱਡੇ ਘਰ ਨਹੀਂ ਜਾਣਾ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਉਹਨਾਂ ਦੇ ਘਰ ਕਿਉਂ ਨਹੀਂ ਜਾਣਾ? ਦੋਵਾਂ ਵੱਲੋਂ ਹੀ ਹੋ ਕੇ ਆਵਾਂਗੇ ਆਪਾਂ।
ਉਹ ਉੱਥੇ ਹੈ ਹੀ ਕੱਖ ਨਹੀਂ ਹੈ, ਜਾਣਾ ਕੀ ਕਰਨ ਵਾ ਉਹਨਾਂ ਦੇ ਘਰ? ਇੱਧਰ ਤੇ ਏਸੀ ਉਸੀ ਲੱਗਾ, ਚੱਲ ਬਹਿ ਜਾਂਗੇ 10 ਮਿੰਟ।
ਚੱਲ ਕੋਈ ਨਹੀਂ, ਮਿਲ ਕੇ ਆ ਜਾਂਗੇ। ਅਗਲਾ ਕੀ ਸੋਚੂਗਾ ਵੀ ਜੇ ਮੈਂ ਗਰੀਬ ਆ ਤੇ ਮੇਰੇ ਵੱਲ ਕੋਈ ਆਉਂਦਾ ਹੀ ਨਹੀਂਗਾ।
ਫਿਰ ਤੂੰ ਹੋ ਆਈਂ, ਮੈਂ ਨਹੀਂ ਹੋ ਜਾਣਾ ਫਿਰ।
ਤੁਹਾਡੀ ਤੇ ਇਹੋ ਹੀ ਜਿੱਦ ਹੁੰਦੀ ਆ, ਜਦੋਂ ਕਿਤੇ ਜਾਣਾ ਹੋਵੇ ਟਿੰਡ ਚ ਕਾਨਾ ਪਾਉਣਾ ਹੀ ਹੁੰਦਾ ਵਾ, ਫਲਾਣੇ ਵੱਲੋਂ ਹੋ ਕੇ ਆਉਣਾ ਵਾ, ਢਿੰਗੜੇ ਵੱਲ ਨਹੀਂਗਾ ਜਾਣਾ। ਇਹ ਕਿੱਦਾਂ ਦੀ ਗੱਲ ਹੋਈ?
ਯਾਰ, ਉਹਨਾਂ ਦੇ ਘਰ ਤਾਂ ਪੱਖਾ ਵੀ ਹੈ ਨਹੀਂ, ਬਹਿਣਾ ਕਿੱਥੇ ਆ ਤੂੰ?
ਆ ਚੰਗਾ ਬਾਬਾ, ਮੈਂ ਕੱਲੀ ਚੱਲ ਜੂੰਗੀ ਜੇ ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਆ ਤੇ। ਜੇ ਮਹਾਰਾਜ ਨੇ ਤੁਹਾਨੂੰ ਸਭ ਕੁਝ ਦਿੱਤਾ ਵਾ, ਉਹਨੂੰ ਨਹੀਂ ਦਿੱਤਾ ਤੇ ਫਿਰ ਕੀ ਹੋ ਗਿਆ?
ਚੱਲ ਆ ਬਹਿ ਗੱਡੀ 'ਚ।
ਮੈਂ ਤੈਨੂੰ ਫੇਰ ਦੱਸਤੀ, ਮੈਂ ਉਹਨਾਂ ਦੇ ਘਰ ਨਹੀਂ ਓ ਜਾਣਾ।
ਆ ਚੰਗਾ ਬਾਬਾ, ਨਾ ਜਾਇਓ, ਤੁਹਾਡਾ ਤੇ ਹਾਲ ਹੀ ਇਹੋ ਆ।
ਚੱਲ, ਲੱਕੜਾਂ ਦਾਣਾ ਕਰਕੇ ਰੱਖ ਦਿੰਨੀ ਆ। ਵਿਚਾਰਿਆਂ ਨੇ ਇੰਨੀ ਮਿਹਨਤ ਨਾਲ ਇਕੱਠੀਆਂ ਕੀਤੀਆਂ ਸੀ ਤੇ।
ਉਹ ਸੰਦੀਪ, ਕੀ ਕਰੀ ਜਾਂਦੀ ਤੂੰ? ਮੈਂ ਆਪੇ ਕਰ ਲੈਣਾ ਸੀ।
ਕੁਝ ਨਹੀਂ, ਖਲਾਰਾ ਚੁੱਕ ਕੇ ਹਟੀ ਆ, ਨਾਲੇ ਝਾੜੂ ਜਿਹਾ ਲਾ ਕੇ ਹਟੀ, ਕਿੰਨਾ ਖਲਾਰਾ ਪਿਆ ਸੀ ਇੱਥੇ।
ਉਹ ਚੱਲ ਵਧੀਆ ਕੀਤਾ ਵਾ, ਉਦਾਂ ਵੇਖਣ ਨੂੰ ਨਾ ਚੰਗਾ ਜਿਹਾ ਨਹੀਂ ਲੱਗਦਾ।
ਹਾਂਜੀ।
ਤੇ ਨਾਲੇ ਮੇਰੀ ਗੱਲ ਸੁਣ, ਭੂਆ ਫੁੱਫੜ ਆਉਣ ਲੱਗੇ ਈ ਓ।
ਭੂਆ ਫੁੱਫੜ ਆਉਣ ਲੱਗੇ? ਉਹਨਾਂ ਨੇ ਤੇ ਫੋਨ ਵੀ ਨਹੀਂ ਕੀਤਾ।
ਉਹ ਮੈਨੂੰ ਕਿਹੜਾ ਦੱਸਿਆ ਉਹਨਾਂ ਨੇ ਕਿਸੇ ਨੇ, ਲਵਲੀ ਚੱਲਿਆ ਸੀ ਸਮਾਨ ਲੈਣ।
ਅੱਛਾ।
ਤੇ ਲਵਲੀ ਨੇ ਦੱਸਿਆ ਮੈਨੂੰ ਕਿ ਭੂਆ ਫੁੱਫੜ ਆਉਣ ਲੱਗੇ ਆ।
ਤੁਸੀਂ ਇਦਾਂ ਕਰੋ, ਤੁਸੀਂ ਵੀ ਲੈ ਆਓ ਸਮਾਨ ਥੋੜਾ ਜਿਹਾ।
ਸੰਦੀਪ, ਸਮਾਨ ਮੈਂ ਕਿੱਥੋਂ ਲੈ ਆਵਾਂ? ਮੇਰੀ ਗੱਲ ਸੁਣ, ਜਿਹੜੇ ਮੈਂ ਪੈਸੇ ਲੈ ਕੇ ਆਇਆ ਮਸ਼ੀਨ ਤੋਂ, ਉਹ ਸਾਰੇ ਦੇਣੇ ਹੀ ਕਿਸੇ ਦੇ, ਉਹ ਮੈਂ ਦੇਤੇ ਆ।
ਤੁਸੀਂ ਇਦਾਂ ਕਰੋ, ਅੱਗੇ ਵੀ ਆਪਾਂ ਉਧਾਰ ਸੌਦਾ ਲਿਆਂਦਾ ਹੀ ਆ ਉੱਥੋਂ, ਤੇ ਹੋਰ ਲੈ ਆਓ, ਇਕੱਠੇ ਪੈਸੇ ਦੇ ਦਾਂਗੇ ਆਪਾਂ।
ਉਹ ਸੰਦੀਪ ਗੱਲਾਂ ਬੜੀਆਂ ਕਰਦਾ ਵਾ।
ਉਹ ਚਲੋ ਕੋਈ ਗੱਲ ਨਹੀਂ, ਹੁਣ ਜਾਣਾ ਤੇ ਪੈਣਾ ਹੀ ਆ, ਕੀ ਕਰਨਾ ਫਿਰ ਹੁਣ?
ਮੇਰੀ ਗੱਲ ਸੁਣ, ਹੁਣ ਮੈਂ ਕੀ ਕਹੂੰਗਾ ਜਾ ਕੇ? 5 ਕਿ 6000 ਪਹਿਲਾਂ ਬਣਿਆ ਪਿਆ ਵਾ ਉਹਦੇ ਵੱਲ।
ਚੱਲ ਕੋਈ ਗੱਲ ਨਹੀਂ, ਚਾਰ ਗੱਲਾਂ ਸੁਣਾ ਵੀ ਦਊਗਾ, ਫਿਰ ਕੀ ਆ, ਪ੍ਰਾਹੁਣਿਆਂ 'ਚ ਬੇਇੱਜ਼ਤੀ ਤੇ ਨਾ ਹੋਊਗੀ ਸਾਡੀ।
ਚੱਲ ਵੇਖ ਲੈ ਫਿਰ, ਮੈਂ ਵੇਖਦਾ ਵਾਂ, ਲੈ ਕੇ ਆਉਣਾ ਵਾਂ।
ਕੋਈ ਗੱਲ ਨਹੀਂ, ਪੁੱਛ ਲਿਓ ਉਹਨੂੰ ਕੀ ਕਹਿੰਦਾ ਵਾ, ਤਰਲੇ ਤੁਰਲੇ ਮਾਰ ਲਿਓ, ਹੋਰ ਕੀ ਕਰਨਾ ਫਿਰ। ਭੂਆ ਫੁੱਫੜ ਨੇ ਫੋਨ ਨਹੀਂ ਕੀਤਾ ਸਾਨੂੰ। ਵੇਖ ਲਓ, ਜਿਹੜਾ ਵੀ ਰਿਸ਼ਤੇਦਾਰ ਆਉਂਦਾ ਵਾ ਨਾ, ਪਹਿਲਾਂ ਉੱਧਰ ਹੀ ਆਉਂਦਾ ਵਾ, ਫੋਨ ਵੀ ਉਹਨਾਂ ਨੂੰ ਹੀ ਕਰਦੇ ਆ, ਗਰੀਬਾਂ ਨੂੰ ਕੌਣ ਪੁੱਛਦਾ ਵਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਕੀ ਹਾਲ ਜੀ? ਠੀਕ ਠਾਕ ਜੀ?
ਸਰਦਾਰ ਜੀ ਵਧੀਆ, ਤੁਸੀਂ ਸੁਣਾਓ ਸਰਦਾਰ ਜੀ?
ਵਧੀਆ, ਠੀਕ ਠਾਕ ਚਾਚਾ।
ਹੋਰ ਪਰਿਵਾਰ ਦਾ ਸੁਣਾਓ?
ਪਰਿਵਾਰ ਠੀਕ ਆ।
ਚੜ੍ਹਦੀ ਕਲਾ।
ਤੇ ਮੇਰੀ ਗੱਲ ਸੁਣੋ।
ਹਾਂਜੀ ਸਰਦਾਰ ਜੀ।
ਪ੍ਰਾਹੁਣੇ ਆਏ ਆ।
ਹਾਂਜੀ ਸਰਦਾਰ ਜੀ।
ਠੰਡੇ ਦੀ ਬੋਤਲ ਚਾਹੀਦੀ, ਨਾਲ ਬਿਸਕੁਟ ਚਾਹੀਦੇ ਆ।
ਠੀਕ ਹੈ ਜੀ।
ਤੇ ਮਾੜਾ ਜਿਹਾ ਦੇ ਦੋਗੇ?
ਸਰਦਾਰ ਜੀ, ਲੈ ਜਾਓ ਉਧਾਰ, ਕੋਈ ਗੱਲ ਨਹੀਂ, ਅੱਗੇ ਤੁਹਾਡਾ 5000 ਬਣ ਗਿਆ ਦਾ।
ਚਾਚਾ, ਉਹ ਤੇ ਗੱਲ ਹੈਗੀ ਆ।
ਹਾਂਜੀ, ਹਾਂਜੀ।
ਕੋਈ ਗੱਲ ਨਹੀਂ, ਪਹਿਲੇ ਪੈਸੇ ਮੈਂ ਦੇ ਜੂੰਗਾ।
ਚਲੋ।
ਮੰਡੀਓਂ ਲੈ ਕੇ ਨਾ।
ਹਾਂਜੀ, ਹਾਂਜੀ।
ਮੈਂ ਪੈਸੇ ਦੇ ਜੂੰਗਾ।
ਕਾਕਾ, ਉਧਾਰ ਪੱਕੇ ਹੁਣ ਸਭ ਬੰਦ ਹੈ। ਤੂੰ ਮੇਰਾ ਪੁੱਤ ਆਇਆ, ਉਧਾਰ ਲਾਇਆ, ਕੋਈ ਗੱਲ ਨਹੀਂ ਆ। ਮੇਰਾ ਪੁੱਤ ਸ਼ਰਮਿੰਦਾ ਨਾ ਕਰ। ਕਿਉਂ ਜੀ, ਅੱਗੇ ਵੀ ਸਾਨੂੰ ਲਿਆਉਣਾ, ਆਪਾਂ ਹੀ ਵੇਚਣਾ ਹੁੰਦਾ ਗਾੜੀ ਲਿਆ ਕੇ, ਫਿਰ ਹੁਣ ਦੇਣੀ ਹੁੰਦੀ ਹੈ, ਤੁਸੀਂ ਆਪ ਸਿਆਣੇ ਹੋ। ਮੇਰਾ ਪੁੱਤ ਲੈ ਜਾ ਜਿਹੜਾ ਖੜਨਾ, ਕੋਈ ਗੱਲ ਨਹੀਂ ਆ। ਮੇਰਾ ਪੁੱਤ ਕਟਾ ਜਾਈਂ, ਹੈਂ। ਕਾਕਾ, ਮੈਂ ਉਧਾਰ ਦੇ ਦਿੰਦਾ, ਬਿਸਕੁਟ ਦੇ ਦਿੰਦਾ, ਲਿਮਕਾ ਦੇ ਦਿੰਦਾ, ਕੋਈ ਗੱਲ ਨਹੀਂ ਆ। ਮੇਰਾ ਪੁੱਤ ਆਪਣੇ ਪ੍ਰਾਹੁਣੇ ਸਾਂਭ ਲਾ, ਮੇਰਾ ਪੁੱਤ ਪੈਸੇ ਦੇ ਜਾਈਂ ਮੇਰੇ ਬੇਟਾ।
ਕੋਈ ਨਹੀਂ ਚਾਚਾ, ਮੈਂ ਪੈਸੇ ਦੇ ਦੂੰਗਾ, ਮਾੜਾ ਸਮਾਨ ਦੇ ਦਿਓ ਤੁਸੀਂ, ਠੀਕ ਹੈ?
ਕੋਈ ਗੱਲ ਨਹੀਂ ਪੁੱਤ, ਲੈ ਜਾ ਮੇਰਾ ਪੁੱਤ, ਠੀਕ ਆ?
ਠੀਕ।
ਲੈ ਜਾ ਮੇਰਾ ਬਾਊ, ਕੋਈ ਗੱਲ ਨਹੀਂ ਆ।
ਦੇ ਦਿਓ ਮਾੜਾ ਜਿਹਾ।
ਲਓ, ਕਿਹੜਾ ਪੁੱਤ ਲੈਣਾ?
ਕੋਕ ਹੀ ਦੇ ਦਿਓ ਚਾਚਾ ਜੀ।
ਕਿੰਨੀਆਂ ਪੁੱਤ, ਇੱਕ ਦੋ?
ਚਾਚਾ ਜੀ, ਦੋ ਬੋਤਲਾਂ ਦੇ ਦਿਓ, ਠੀਕ ਆ?
ਲਓ ਜੀ, ਲਓ।
ਫੇਰ ਕਿਤੇ ਕੋਈ ਆ ਜਾਂਦਾ। ਨਹੀਂ, ਦੋ ਬੋਤਲਾਂ ਦੇ ਦਿਓ।
ਪ੍ਰਾਹੁਣੇ ਆਉਣੇ ਕੋਈ?
ਹਾਂਜੀ, ਹਾਂਜੀ।
ਠੀਕ ਆ। ਹੋਰ ਭਾਈ ਸੇਵਾ?
ਨਹੀਂ, ਬਸ ਦੋ ਬੋਤਲਾਂ ਦੇ ਦਿਓ ਬਸ।
ਲਓ ਸਰਦਾਰ।
ਹਾਂਜੀ, ਇੱਕ ਲਿਮਕਾ ਦੇ ਦਿਓ, ਭਾਵੇਂ ਕੋਈ ਹੋਰ ਕੁਛ ਦੇ ਦਿਓ।
ਇਹ ਇੱਕ ਸਰਦਾਰ ਜੀ ਫੈਂਟਾ ਹੈਗੀ ਆ ਜਾਂ ਤੇ ਜਾਂ ਫਿਰ ਡਿਊ ਦੇ ਦਾਂ?
ਡਿਊ ਦੇ ਦਿਓ, ਚਲੋ ਕੋਈ ਗੱਲ ਨੀ। ਧੰਨਵਾਦ ਚਾਚਾ ਤੇਰਾ ਬਹੁਤ ਬਹੁਤ।
ਸਰਦਾਰ ਜੀ, ਸੇਵਾ ਕੋਈ?
ਬਸ ਜੀ ਬਸ, ਬਸ ਬਿਸਕੁਟ ਦੇ ਦਿਓ।
ਲਓ ਜੀ। ਸਰਦਾਰ ਜੀ, ਬਿਸਕੁਟ ਕਿੰਨੇ ਲੈਣੇ ਆ?
ਜਿਹੜੇ ਮਰਜ਼ੀ ਦੇ ਦਿਓ, ਚੰਗੇ ਜਿਹੇ, ਪ੍ਰਾਹੁਣੇ ਆਉਣਗੇ ਵਧੀਆ।
ਆਜੋ ਆਜੋ ਗਾਂਹ, ਕਦੋਂ ਦੇ ਗਏ ਆ।
ਆਹ ਲੈ ਫੜ ਸੰਦੀਪ, ਸਮਾਨ ਕਿਤੇ ਐਵੇਂ ਮਿਲ ਜਾਣਾ ਸੀ? ਰੱਖ ਬੋਤਲਾਂ ਦੋਵੇਂ।
ਨਹੀਂ, ਤੁਸੀਂ ਦੋ ਬੋਤਲਾਂ ਲੈ ਆਏ ਆ।
ਮੇਰੀ ਗੱਲ ਸੁਣ।
ਤੁਸੀਂ ਕਹਿਣ ਡੇ ਹੈ ਨਹੀਂ ਮੇਰੇ ਕੋਲ।
ਉਹ ਫੇਰ ਕੋਈ ਰਿਸ਼ਤੇਦਾਰ ਆ ਜਾਂਦਾ ਵਾ, ਉਹਨੂੰ ਵੀ ਪਿਆ ਦਾਂਗੇ। ਬਾਰ-ਬਾਰ ਨਾ ਉਧਾਰ ਨਹੀਂ ਦਿੰਦਾ ਉਹ।
ਗਲਤ ਨਹੀਂ ਕੋਈ ਕਰਦਾ?
ਗੱਲ ਉਹਨੇ ਕੀ ਕਰਨੀ ਸੀ? ਪੈਸੇ ਸੁਣਾਉਣੇ ਸੀ ਉਹਨੇ, ਉਹ ਸੁਣਾਤੇ ਆ। ਸਮਾਨ ਦੇ ਨਹੀਂ ਡਿਆ ਪਹਿਲੋਂ।
ਚਲੋ ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣ, ਪ੍ਰਾਹੁਣੇ ਆ ਗਏ ਆ ਨਾਲੇ, ਤੇ ਗੱਡੀ ਬਾਹਰ ਧੁੱਪੇ ਲੱਗੀ ਆ। ਮੈਨੂੰ ਨਾ ਕੋਈ ਚੀਜ਼ ਕੱਢ ਕੇ ਦੇ, ਮੈਂ ਉੱਤੇ ਦਵਾਂ।
ਉੱਥੇ ਤਰਪਾਲ ਪਈ ਆ, ਉਹ ਦੇ ਆਓ ਫਿਰ ਉੱਪਰ।
ਸੰਦੀਪ, ਇਹਨੂੰ ਨਾ ਬਰਫ਼ 'ਚ ਪਾ ਕੇ ਰੱਖ ਲਾ। ਤੇ ਬਰਫ਼ ਲਿਆਂਦੀ ਆ?
ਆਹੋ, ਬਰਫ਼ ਥੋੜੀ ਜਿਹੀ ਹੈਗੀ ਆ।
ਤੇ ਲੈ ਆਉਣੀ ਤੂੰ ਜਾ ਕੇ, ਆ ਲਾਗੋਂ ਗੁਆਂਢੀਆਂ ਘਰੋਂ ਲੈ ਆਉਣੀ ਸੀ।
ਚਲੋ ਵੇਖਦੀ ਆ, ਜੇ ਨਾ ਸਰੂਗਾ ਨਾ ਤੇ ਫਿਰ ਆਂਟੀ ਘਰੋਂ ਫੜ ਲਿਆਉਣੀ ਮੈਂ।
ਆ ਤੇ ਕਰ ਲਾ ਤੇ ਮੈਨੂੰ ਦੇ ਤੱਪੜ, ਮੈਂ ਪਾਵਾਂ ਉੱਥੇ ਜਾ ਕੇ, ਠੀਕ ਆ?
ਚਲੋ। ਆਂਟੀ ਜੀ।
ਹਾਂਜੀ ਸੰਦੀਪ, ਆ ਜਾਓ, ਆ ਜਾਓ ਬੇਟੇ।
ਲੈ।
ਆ ਜਾਓ, ਬੈਠੋ।
ਆਂਟੀ ਤੇ ਏਸੀ ਥੱਲੇ ਬੈਠੇ ਆ ਤੇ ਨਜ਼ਾਰੇ ਤੁਹਾਡੇ ਤੇ।
ਅਸੀਂ ਨਾ ਜਦੋਂ ਗਰਮੀ ਜ਼ਿਆਦਾ ਹੁੰਦੀ ਹੈ ਨਾ, ਉਦੋਂ ਲਾ ਲਈਦਾ ਕਿ ਬੈਠਾ ਨਹੀਂ ਜਾਂਦਾ ਅੰਦਰ ਫਿਰ।
ਇਹ ਤੇ ਗੱਲ ਸਹੀ ਹੈ ਆਂਟੀ ਜੀ।
ਹਾਂ, ਗਰਮੀ ਬਹੁਤ।
ਸਾਡੇ ਗਰੀਬਾਂ ਦਾ ਵੇਖ ਲਓ, ਗਰਮੀ 'ਚ ਕਿੱਦਾਂ ਦਿਨ ਕੱਟਣ ਡੇ ਅਸੀਂ।
ਅੱਛਾ।
ਤੁਹਾਨੂੰ ਤੇ ਪਤਾ ਹੀ ਆ।
ਨਹੀਂ ਤੇ
ਚਲੋ ਕੋਈ ਗੱਲ ਨਹੀਂ, ਸਾਡੇ ਵੀ ਦਿਨ ਚੰਗੇ ਆਉਣਗੇ ਨਾ।
ਚਲੋ ਕੋਈ ਗੱਲ ਨਹੀਂ, ਨਹੀਂ ਤੇ ਆਪੇ ਬਾਅਦ ਚ ਮਹਾਰਾਜ ਦਏਗਾ ਹੀ, ਨਹੀਂ ਪਰਮਾਤਮਾ ਸੁਣਦਾ ਹੀ ਏ, ਕਿਸੇ ਟਾਈਮ ਤੇ ਸੁਣੇਗਾ ਹੀ। ਬਥੇਰੀ ਮਿਹਨਤ ਕਰਦਾ ਬੱਚਾ ਨੇ।
ਆਂਟੀ ਜੀ, ਮੈਂ ਤੇ ਤੁਹਾਡੇ ਵੱਲ ਕੰਮ ਹੀ ਆਈ ਸੀ। ਮੈਨੂੰ ਨਾ ਬਰਫ਼ ਚਾਹੀਦੀ ਸੀ ਥੋੜੀ ਜਿਹੀ, ਸਵੇਰੇ ਲੈ ਕੇ ਗਈ ਸੀ ਤੇ ਉਹ ਖਤਮ ਹੋ ਗਈ ਆ। ਤੇ ਹੁਣ ਪ੍ਰਾਹੁਣਿਆਂ ਦਾ ਫੋਨ ਆਇਆ, ਪ੍ਰਾਹੁਣੇ ਆਉਣ ਲੱਗੇ ਆ।
ਸੰਦੀਪ, ਕਿਹੜੇ ਪ੍ਰਾਹੁਣੇ ਆਉਣ ਲੱਗੇ ਆ?
ਪ੍ਰਾਹੁਣੇ ਭੂਆ ਫੁੱਫੜ ਆਉਣ ਲੱਗੇ ਸੀ। ਅੱਛਾ। ਤੇ ਇਹ ਠੰਡੇ ਦੀਆਂ ਬੋਤਲਾਂ ਲੈ ਕੇ ਆਏ ਸੀ।
ਠੀਕ।
ਤੇ ਉਦੋਂ ਤੱਕ ਗਰਮ ਹੋ ਜਾਣੀਆਂ, ਪਤਾ ਨਹੀਂ ਹੁਣ ਪਹਿਲਾਂ ਇੱਧਰ ਆਉਣ ਜਾਂ ਉੱਧਰ ਜਾਣਾ ਉਹਨਾਂ ਨੇ ਲਵਲੀ ਘਰ।
ਠੀਕ ਹੈ, ਠੀਕ ਹੈ।
ਤੇ ਮੈਂ ਕਿਹਾ ਚੱਲ ਆਂਟੀ ਘਰੋਂ ਫੜ ਲਿਆਉਣੀ ਬਰਫ਼।
ਨਹੀਂ, ਕੋਈ ਗੱਲ ਨਹੀਂ, ਬਰਫ਼ ਦੀ ਕਿਹੜੀ ਗੱਲ ਵਾ, ਬਰਫ਼ ਹੈਗੀ ਆ।
ਤੇ ਆਜੋ ਫਿਰ, ਮੈਨੂੰ ਦੇ ਦਿਓ, ਪ੍ਰਾਹੁਣੇ ਆਉਣ ਹੀ ਵਾਲੇ ਆ।
ਠੀਕ ਹੈ, ਨਹੀਂ ਕੋਈ ਗੱਲ ਨਹੀਂ, ਦੇ ਦਿੰਦੇ ਆ, ਚਲੋ ਦੇ ਦਿੰਦੇ ਆ, ਬਰਫ਼ ਦੀ ਕਿਹੜੀ ਗੱਲ ਆ, ਦੇ ਦਿੰਦੇ ਆ, ਚਲੋ। ਸੰਦੀਪ, ਆ ਲਓ ਬਰਫ਼। ਇਹ ਨਾ ਬਰਫ਼ ਤੁਸੀਂ ਵਰਤ ਕੇ ਨਾ ਤੇ ਫਿਰ ਡੂੰਘਾ ਮੈਨੂੰ ਬਾਅਦ ਚ ਦੇ ਜਿਓ।
ਹਾਂ, ਕੋਈ ਗੱਲ ਨਹੀਂ, ਮੈਂ ਹੁਣੇ ਫੜਾ ਜਾਨੀ ਤੁਹਾਨੂੰ ਡੂੰਘਾ।
ਫੇਰ ਬਰਫ਼ ਫੇਰ ਜਮਾਉਣੀ ਨੇ।
ਹਾਂ, ਚੰਗਾ ਆਂਟੀ ਜੀ।
ਹਾਂ, ਕੋਈ ਗੱਲ ਨਹੀਂ। ਸੱਸ ਦੀ ਗੱਲਾਂ ਤੇ ਬੜੀਆਂ ਕਰਦੀ ਹੈ, ਕਹਿੰਦੀ ਮੈਂ ਤੇ ਨੂੰਹਾਂ ਨੂੰ ਕਿਤੇ ਇੰਨਾ ਵਧੀਆ ਰੱਖਿਆ ਹੈ ਤੇ ਕਿਤੇ ਬਰਫ਼ ਦਾ ਡੂੰਘਾ ਨਹੀਂ ਦੇ ਸਕਦੀ ਵਿਚਾਰੀਆਂ ਨੂੰ। ਚਲੋ ਕੋਈ ਗੱਲ ਨਹੀਂ, ਬਰਫ਼ ਦੀ ਕਿਹੜੀ ਗੱਲ ਵਾ, ਲੈ ਗਈਆਂ ਤੇ ਫਿਰ ਕੀ ਆ, ਪਰ ਇੰਨੀਆਂ ਫੜਾਂ ਨਹੀਂ ਮਾਰਨੀਆਂ ਚਾਹੀਦੀਆਂ।
ਆ ਜਾਓ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਜਾਓ ਉੱਥੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ। ਲਵਲੀ, ਕੀ ਹਾਲ ਪੁੱਤ?
ਆ ਜਾਓ।
ਹੋਰ ਸੁਣਾਓ, ਠੀਕ ਠਾਕ?
ਇੱਧਰ ਆ ਜਾਓ, ਬਹਿ ਜਾਓ, ਆ ਜਾਓ।
ਹੋਰ ਲਵਲੀ, ਝੋਨਾ ਝਾਨਾ ਲੱਗ ਗਿਆ ਵਾ?
ਹਾਂਜੀ, ਰਹਿ ਗਈਆਂ ਦੋ ਕੁ ਪੈਲੀਆਂ ਲੱਗਣ ਵਾਲੀਆਂ।
ਅੱਛਾ ਅੱਛਾ।
ਹਾਂਜੀ।
ਚੱਲ ਕੋਈ ਨਹੀਂ, ਲੱਗ ਹੀ ਜਾਣਾ ਵਾ ਕਿ।
ਤੁਸੀਂ ਸੁਣਾਓ ਫੁੱਫੜ ਜੀ, ਠੀਕ ਠਾਕ?
ਹਾਂ ਵਧੀਆ ਪੁੱਤ, ਵਧੀਆ, ਸਭ ਠੀਕ ਠਾਕ।
ਹੋਰ ਸੁਣਾਓ ਤੁਸੀਂ, ਠੀਕ ਠਾਕ ਸਭ?
ਹਾਂ ਠੀਕ ਠਾਕ, ਤੁਸੀਂ ਸੁਣਾਓ, ਸਿਹਤਾਂ ਠੀਕ ਜੇ?
ਹਾਂਜੀ ਠੀਕ ਆ, ਵਧੀਆ।
ਅੱਛਾ ਅੱਛਾ। ਹੋਰ ਪਿੰਦਰ, ਤੂੰ ਸੁਣਾ, ਤੂੰ ਕਦੋਂ ਦੀ ਗਈ ਪੇਕੇ?
ਭੂਆ ਜੀ, ਪੇਕੇ ਕੀ ਜਾਣਾ ਵਾ, ਬਸ ਏਦਾਂ ਟਾਈਮ ਨਹੀਂ ਲੱਗਦਾ।
ਕੰਮ ਕਾਰ ਹੀ ਇੰਨੇ ਆ।
ਆ ਹੈ ਤੇ ਇਦਾਂ ਹੀ ਆ।
ਸਾਰੀ ਦਿਹਾੜੀ ਇਦਾਂ ਲੰਘ ਜਾਂਦੀ।
ਲੰਘ ਜਾਂਦੀ, ਲੰਘ ਜਾਂਦੀ, ਨਿੱਕੇ ਨਿੱਕੇ ਕੰਮ ਕਰਦਿਆਂ, ਸਾਫ਼ ਸਫਾਈ ਕਰ ਲਾ, ਰੋਟੀ ਪਾਣੀ ਬਣਾ ਲਾ।
ਹਾਂਜੀ, ਹਾਂਜੀ।
ਹੋਰ?
ਤੁਸੀਂ ਸੁਣਾਓ?
ਹਾਂ, ਠੀਕ ਠਾਕ ਪੁੱਤ।
ਆਪਣਾ ਝੋਨਾ ਲੱਗ ਗਿਆ ਪੁੱਤ?
ਹਾਂਜੀ, ਲੱਗ ਗਿਆ ਜੇ, ਦੋ ਕੁ ਪੈਲੀਆਂ ਰਹਿ ਗਈਆਂ।
ਅੱਛਾ, ਅੱਛਾ, ਅੱਛਾ।
ਹਾਂਜੀ।
ਠੀਕ, ਠੀਕ।
ਤੁਸੀਂ ਲਾ ਲਿਆ?
ਅਸੀਂ ਵੀ ਡਏ ਪੁੱਤ ਲਾਉਣ।
ਅੱਛਾ, ਅੱਛਾ।
ਉਹ ਲੱਗ ਗਿਆ ਤੇ ਕੋਈ ਰਹਿ ਗਿਆ ਵਾ।
ਠੀਕ ਆ, ਲੇਬਰ ਵੀ ਐਤਕੀ ਘੱਟ ਹੀ ਆਈ ਹੈ।
ਉਹ ਆਹੋ, ਪਿੰਡ ਦੇ ਹੀ ਆ ਬੰਦੇ।
ਠੀਕ ਆ, ਠੀਕ ਆ।
ਤੇ ਅੱਜ ਕਿੱਦਾਂ ਡਿਊਟੀ ਗਿਆ ਨਹੀਂ?
ਅੱਜ ਛੁੱਟੀ ਸੀ।
ਅੱਛਾ, ਅੱਛਾ।
ਆਹ, ਛੁੱਟੀ ਸੀ ਅੱਜ।
ਠੀਕ ਹੈ, ਚੱਲ ਵਧੀਆ।
ਹਾਂਜੀ।
ਕੰਮ ਉਹਦਾ ਚੱਲਦਾ ਵਧੀਆ?
ਹਾਂਜੀ, ਵਧੀਆ ਚੱਲੀ ਜਾਂਦਾ। ਰੁਪਿੰਦਰ, ਲਿਆਓ ਫਿਰ ਚਾਹ ਪਾਣੀ।
ਫੜ ਲੈ ਚਾਹ।
ਹਲੋ ਭੂਆ, ਚਾਹ।
ਹਾਂ ਪੁੱਤ।
ਲੈ ਲਓ ਮੇਰੀ ਵੀ।
ਲੈ ਰੁਪਿੰਦਰ, ਤੂੰ ਵੀ ਪੁੱਤ।
ਫੜੋ ਫੁੱਫੜ ਜੀ।
ਭਾਬੀ, ਉਹਦੇ ਵੱਲ ਵੀ ਜਾਂਦੇ ਹੁੰਦੇ, ਦਲਜੀਤ ਹੁਣਾਂ ਵੱਲ ਵੀ?
ਹਾਂਜੀ, ਚਲ ਜੀਦਾ ਕਦੀ ਕਦੀ।
ਕਦੀ ਕਦੀ ਕਿਉਂ ਜਾਣਾ ਹੁੰਦਾ ਵਾ, ਰੋਜ਼ ਫੇਰਾ ਮਾਰਿਆ ਕਰੋ।
ਪਤਾ ਕੀ, ਗਰਮੀ ਬੜੀ ਆ, ਤੁਹਾਨੂੰ ਪਤਾ ਹੀ ਆ, ਤੇ ਮੈਂ ਤੇ ਝੱਟ ਬਿਮਾਰ ਹੋਈ ਨਹੀਂ ਆ।
ਲੈ ਦੱਸ, ਆਹ ਕਿੱਦਾਂ ਦੀ ਗੱਲ ਹੋਈ?
ਕੀ ਕਰਨਾ?
ਇਹ ਵੀ ਤੁਹਾਡਾ ਪੁੱਤ ਵਾ ਤੇ ਉਹ ਵੀ ਪੁੱਤ ਵਾ।
ਹੈ ਤੇ ਸਹੀ, ਪਰ ਬੜੀ ਗਰਮੀ ਆ, ਮੱਛਰ ਬੜਾ ਉੱਧਰ। ਮੇਰੇ ਕੋਲ ਤਾਂ ਬੈਠਿਆ ਨਹੀਂ ਜਾਂਦਾ 2 ਮਿੰਟ ਵੀ ਉੱਥੇ।
ਭਾਬੀ, ਤੇਰੇ ਕੋਲ ਤਾਂ 2 ਮਿੰਟ ਨਹੀਂ ਬੈਠਾ ਜਾਂਦਾ। ਉਹ ਵਿਚਾਰੇ ਜਿਹੜੇ ਨਾ ਟਾਈਮ ਕੱਢਦੇ ਆ ਉੱਥੇ, ਉਹ ਕਿੱਦਾਂ ਕੱਢਦੇ ਆ?
ਉਹ ਤੇ ਗਿੱਝ ਗਏ ਆ ਹੁਣ। ਕੋਈ ਨਹੀਂ, ਮਾਰ ਲਿਆ ਕਰਾਂਗੇ ਫੇਰਾ, ਹੁੰਦਾ ਜਾਂਦੀ ਆ, ਕਦੀ ਨਾ ਕਦੀ ਚਲ ਜੀਦਾ ਹੀ ਆ।
ਵਿਤਕਰਾ ਨਹੀਂ ਕਰੀਦਾ ਹੁੰਦਾ ਦੋਵਾਂ ਪੁੱਤਾਂ ਦੇ ਵਿੱਚ। ਚੱਲ ਜੇ ਇਹ ਨੌਕਰੀ ਕਰਦਾ ਵਾ, ਉਹ ਵੀ ਘਰ ਦਾ ਕੰਮ ਬਥੇਰਾ ਕਰਦਾ ਰਿਹਾ ਵਾ, ਤੇ ਜੇ ਮਾਵਾਂ ਹੀ ਇਦਾਂ ਕਰਨ ਲੱਗ ਪੈਣ ਨਾ, ਫਿਰ ਕੰਮ ਔਖਾ ਹੋ ਜਾਂਦਾ ਵਾ।
ਉਹਦਾ ਸੁਭਾਅ ਹੀ ਇਦਾਂ ਦਾ ਵਾ, ਜਦੋਂ ਮੈਂ ਜਾਨੀ ਨਾ, ਖੜਲੀ ਜੀ ਬੋਲਦੀ ਆ, ਹੋਰ ਤਾਂ ਹੀ ਪੈਂਦੀ ਆ ਮੈਨੂੰ।
ਮੈਨੂੰ ਤਾਂ ਨਹੀਂ ਲੱਗਦੀ।
ਤੁਹਾਨੂੰ ਨਹੀਂ ਨਾ ਲੱਗਦੀ, ਤੁਸੀਂ ਕਦੀ ਕਦਾਈ ਆਉਣਾ। ਮੈਂ ਤਾਂ ਫਿਰ ਤੁਹਾਨੂੰ ਰਹਿਣਾ ਰੋਜ਼ ਹੀ ਦੂਜੇ ਤੀਜੇ ਨਾਲ ਤੁਰੀ ਰਹਿੰਦੀ ਆ ਮੈਂ।
ਚਲੋ 2 ਕੁ ਮਿੰਟ ਨਾ ਉਧਰੋਂ ਹੀ ਹੋ ਹੀ ਜਾਂਦੇ ਆ, ਵੇਖ ਲਿਆ ਹੋਣਾ ਵਾ ਵਿਚਾਰੇ ਕੀ ਕਹਿਣਗੇ।
ਚੱਲ ਜਾਂਦੇ ਆ, ਪਰ 2-4 ਮਿੰਟ ਬਹਿਣਾ ਹੀ ਆ, ਬਹੁਤਾ ਚਿਰ ਨਹੀਂ ਬਹਿਣਾ ਫਿਰ।
ਚੱਲ ਕੋਈ ਗੱਲ ਨਹੀਂ, ਮਿਲ ਕੇ ਤੇ ਛੇਤੀ ਆ ਜਾਂਗੇ।
ਰਮਨ, ਤੱਪੜ ਕਿੰਨੇ ਪਾਤਾ ਵਾ?
ਕਿੰਨੇ ਪਾਉਣਾ ਸੀ? ਪਤਾ ਨਹੀਂ ਆ।
ਫੁੱਫੜ ਜੀ, ਆ ਜਾਓ।
ਆ ਦਲਜੀਤ, ਤੱਪੜ ਕਿੰਨੇ ਦਿੱਤਾ ਉੱਤੇ?
ਫੁੱਫੜ ਜੀ, ਮੈਂ ਪਾਇਆ ਸੀ ਇਹ।
ਉਹ ਪਾਗਲਾ,
ਮੈਂ ਗੱਡੀ ਠੰਡੀ ਹੋ ਜਾਊਗੀ।
ਗੱਡੀ ਨੂੰ ਝਰੀਟਾਂ ਪੈ ਜਾਣੀਆਂ ਵਾ, ਲਾਹ ਉੱਤੋਂ।
ਕੋਈ ਗੱਲ ਨਹੀਂ ਫੁੱਫੜ ਜੀ, ਮੈਂ ਕਿਹਾ ਠੰਡੀ ਹੋ ਜਾਊਗੀ ਤਾਂ ਕਰਕੇ।
ਚੱਲ ਕੋਈ ਨਹੀਂ।
ਠੰਡੀ ਕਰਨ ਡਿਆ, ਲਾਹ ਇਹਨੂੰ। ਚੱਲ ਬਹਿ, ਤੈਨੂੰ ਮੈਂ ਪਹਿਲੋਂ ਆਖਿਆ ਸੀ।
ਫੁੱਫੜ ਜੀ, ਆਇਓ 2 ਮਿੰਟ ਇੱਧਰ।
ਨਹੀਂ, ਨਹੀਂ, ਅਸੀਂ ਨਹੀਂ ਜਾਣਾ, ਚੱਲ ਬਹਿ ਉੱਤੇ।
ਫੁੱਫੜ ਜੀ, ਏਦਾਂ ਨਾ ਕਰੋ।
ਚੱਲ ਬਹਿ ਵਿੱਚ।
ਕੀ ਗੱਲ ਹੋਈ, ਮੈਨੂੰ ਦੱਸੋ ਤਾਂ ਸਹੀ।
ਆਇਆ ਸੰਦੀਪ। ਮੈਂ ਉਹਨਾਂ ਨੂੰ ਲੈਣ ਗਿਆ ਸੀ, ਉਹ ਕਹਿੰਦੇ ਤੱਪੜ ਕਿਉਂ ਪਾਇਆ ਗੱਡੀ ਦੇ ਉੱਤੇ, ਝਰੀਟਾਂ ਪੈ ਜਾਣੀਆਂ ਵਾ।
ਤੇ ਚੱਲ ਕਾਹਤੋਂ ਗਏ ਹੋ?
ਕਹਿੰਦੇ ਆਪਾਂ ਨੀ ਤੁਹਾਡੇ ਘਰ ਆਉਣਾ। ਸੰਦੀਪ, ਇੰਨੇ ਮਾਰੇ ਆ ਯਾਰ ਅਸੀਂ।
ਚੱਲ ਤੁਸੀਂ ਏਦਾਂ ਨਾ ਚਲੋ ਘਰ ਆ ਜਾਓ, ਏਦਾਂ ਨਾ ਮਨ ਭਰੋ, ਕੋਈ ਗੱਲ ਨਹੀਂ।
ਕੋਈ ਵੀ ਤੁਹਾਡੇ ਘਰ ਆਉਂਦਾ ਯਾਰ।